ਦੋਸਤੋ, ਤੁਹਾਨੂੰ ਅੱਜ 20 ਸਾਲ ਪਹਿਲਾਂ ਦਾ ਇੱਕ ਵਿਆਹ ਦਿਖਾ ਰਹੇ ਹਾਂ। ਬੜੇ ਸਾਦਗੀ ਵਾਲੇ ਵਿਆਹ ਹੁੰਦੇ ਸੀ। ਦੂਸਰੀ ਗੱਲ ਇਹ ਹੈ ਕਿ ਆਪਸੀ ਭਾਈਚਾਰਾ ਬਹੁਤ ਹੁੰਦਾ ਸੀ। ਪਹਿਲਾਂ ਘਰਾਂ ਦੇ ਵਿੱਚ ਹੀ ਸ਼੍ਰੀ ਆਨੰਦ ਕਾਰਜ ਸਾਹਿਬ ਹੁੰਦੇ ਸੀ ਅਤੇ ਬਰਾਤ ਨੂੰ ਧਰਮਸ਼ਾਲਾਵਾਂ ਜਾਂ ਘਰਾਂ ਦੇ ਵਿੱਚ ਹੀ ਉਤਾਰਿਆ ਜਾਂਦਾ ਸੀ। ਆਹ ਜੋ ਤੁਹਾਨੂੰ ਅਸੀਂ ਬਰਾਤ ਦਿਖਾ ਰਹੇ ਹਾਂ, ਬਿਲਕੁਲ ਸਾਦਗੀ ਵਾਲਾ ਵਿਆਹ ਹੈ। ਬਰਾਤ ਨੂੰ ਜੀ ਆਇਆਂ ਕਹਿ ਕੇ ਉਹਨਾਂ ਨੂੰ ਬਾਹਰ ਠੰਡੇ ਦਿੱਤੇ ਜਾ ਰਹੇ ਨੇ। ਠੰਡੇ ਪੀਣ ਤੋਂ ਬਾਅਦ ਮਿਲਣੀ ਦਾ ਵੀ ਪ੍ਰੋਗਰਾਮ ਸ਼ੁਰੂ ਹੋਵੇਗਾ। ਅੱਜ ਕੱਲ੍ਹ ਇਹ ਗੱਲਾਂ ਕਿੱਥੇ ਰਹਿ ਗਈਆਂ? ਅੱਜ ਕੱਲ੍ਹ ਦਾ ਵਿਆਹਾਂ ਦੇ ਵਿੱਚ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੁੰਦਾ ਹੈ। ਜ਼ਿਆਦਾਤਰ ਵਿਆਹਾਂ ਦੇ ਵਿੱਚ ਡੀਜੇ ਹੀ ਚੱਲਦਾ ਰਹਿੰਦਾ ਹੈ। ਪਰ ਉਦੋਂ ਵਾਲੇ ਵਿਆਹਾਂ ਦੇ ਵਿੱਚ ਸਿਰਫ ਜਦੋਂ ਵਿਆਹੁਲਾ ਮੁੰਡਾ ਲਾੜੀ ਨੂੰ ਵਿਆਹ ਕੇ ਆਪਣੇ ਘਰ ਲੈ ਕੇ ਆਉਂਦਾ ਸੀ, ਤਾਂ ਮਾਤਾ ਜੋੜੀ ਤੋਂ ਪਾਣੀ ਵਾਰ ਕੇ ਉਹਦਾ ਮੂੰਹ ਜਠਾ ਕੇ, ਉਸ ਤੋਂ ਬਾਅਦ ਔਰਤਾਂ ਵੱਲੋਂ, ਨੌਜਵਾਨ ਕੁੜੀਆਂ ਵੱਲੋਂ ਗਿੱਧਾ ਪਾ ਕੇ ਆਪਣੀ ਖੁਸ਼ੀ ਸਾਂਝੀ ਕੀਤੀ ਜਾਂਦੀ ਸੀ। ਕੋਈ ਇਸ ਵਿਆਹ ਦੇ ਵਿੱਚ ਢੋਲ ਢਮਾਕਾ ਨਹੀਂ ਹੈ, ਬਿਲਕੁਲ ਸਾਦਗੀ ਵਾਲਾ ਵਿਆਹ ਹੈ। ਥੋੜ੍ਹੇ ਜਿਹੇ ਬੰਦੇ ਬਰਾਤ ਦੇ ਜਾਂਦੇ ਸੀ। ਇੱਕ ਵਾਰ ਤਾਂ ਇਹ ਵੀ ਸਮਾਂ ਆ ਗਿਆ ਸੀ ਕਿ 11 ਬੰਦੇ ਹੀ ਬਰਾਤ ਦੇ ਲੜਕੀ ਵਾਲਿਆਂ ਦੇ ਜਾਂਦੇ ਸੀ। ਉਦੋਂ ਮਰਯਾਦਾ ਵੀ ਬਹੁਤ ਕੀਤੀ ਜਾਂਦੀ ਸੀ। ਵਿਆਹਾਂ ਦੇ ਵਿੱਚ ਮਰਯਾਦਾ ਵੀ ਬਹੁਤ ਹੁੰਦੀ ਸੀ ਅਤੇ ਰੱਖੀ ਵੀ ਜਾਂਦੀ ਸੀ ਬਰਾਤ ਨੂੰ। ਅੱਛਾ, ਇੱਕ ਗੱਲ ਹੋਰ ਹੈ ਕਿ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਟੈਲੀਵਿਜ਼ਨ ਦਾ ਐਂਟੀਨਾ ਲੱਗਿਆ ਹੋਇਆ ਵੀ ਤੁਹਾਨੂੰ ਨਜ਼ਰ ਆਵੇਗਾ। ਪਰ ਅੱਜ ਕੱਲ੍ਹ ਉਹ ਸਮੇਂ ਕਿੱਥੇ ਰਹਿ ਗਏ? ਹਰ ਇੱਕ ਘਰ ਦੇ ਵਿੱਚ 50, 60